ਫਤੇਗੜ ਚੋੜੀਆਂ ਬੱਦੋਵਾਲ ਰੋਡ ਤੇ ਸੜਕ ਨੇ 시ਵਰਜ ਦੇ ਗੰਦੇ ਪਾਣੀ ਕਾਰਨ ਨਰਕ ਦਾ ਰੂਪ ਧਾਰਿਆ ਹੋਇਆ ਜਿਸ ਨਾਲ ਲੋਕਾਂ ਚ ਹਹਾਕਾਰ ਮਚੀ ਹੋਈ ਹੈ ਇਸ ਬੰਦੀ ਸਥਾਨਕ ਲੋਕਾਂ ਤੇ ਰਾਘੀਰਾ ਨੇ ਗੁੱਸੇ ਭਰੇ ਲਹਿਜੇ ਵਿੱਚ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਫਤੇਗੜ ਚੋੜੀਆਂ ਦੇ ਬੱਦੋਵਾਲ ਰੋਡ ਉੱਪਰ ਹਮੇਸ਼ਾ ਗੋਟੇ-ਗੋਟੇ ਪਾਣੀ ਖੜਾ ਰਹਿੰਦਾ ਜਿਸ ਨਾਲ ਮੁਹੱਲਾ ਵਾਸੀ ਤੇ ਰਾਘੀਰਾ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਉਹਨਾਂ ਨੇ ਕਿਹਾ ਕਿ ਉਹ ਲੰਬੇ ਸਮੇਂ ਤੋਂ 시ਵਰਜ ਬੋਰਡ ਨੂੰ ਦਰਖਾਸਤਾਂ ਵੀ ਕਰ ਰਹੇ ਹਨ ਕਿ ਪਰ ਕੋਈ ਸੁਣਵਾਈ ਨਹੀਂ ਹੋ ਰਹੀ ਭੱਲਾ ਵਾਲਾ ਜਿਨ੍ਹਾਂ ਵਿੱਚ ਫੌਜੀ ਕਲਾ ਮਸੀਹਾਉ ਸੁਜੀਤ ਸਿੰਘ ਕਿੱਤਰ ਵਿੱਕੀ ਮਸੀਹਾ ਪੱਪੂ ਮਸੀਹਾ ਨੇ ਦੀ ਸ਼ਿਵਰਤ ਗੋੜ ਅਤੇ ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ ਸੜਕ ਤੇ ਖੜੇ ਗੰਦੇ ਪਾਣੀ ਤੇ ਛੁਟਕਾਇਆ ਦਿਵਾਇਆ ਜਾਵੇ ਇਸ ਬੰਦ ਵਿੱਚ ਸ਼ਿਵਰਤ ਗੋੜ ਦੇ ਜੀ ਅਮਨ ਕੁਮਾਰ ਨਾਲ ਗੱਲ ਕੀਤੀ ਗੀਤਾ ਉਹਨਾਂ ਨੇ ਕਿਹਾ ਕਿ ਜਲਦੀ ਸੜਕ ਤੇ ਖੜੇ ਗੰਦੇ ਪਾਣੀ ਨੂੰ ਹਟਾਇਆ ਜਾਵੇਗਾ ਉਹ ਵੀ ਮਜੀਬ ਬਦਵਾਲ ਕਲਾ ਬਦਵਾਲ ਤੁਹਾਡਾ ਰੋਜ਼ ਦਾ ਲੰਗਾ ਇੱਥੇ ਬਹੁਤ ਹਾਂਜੀ ਹਾਂਜੀ ਬਹੁਤ ਮਾੜੀ ਹਾਲਤ ਆ ਛੜਕ ਤੇ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਕਿੰਨੇ ਚਿਰ ਦੀ ਬੰਦ 2-3 ਸਾਲ ਹੀ ਹੋ ਗਈ ਛੜਕ ਨੂੰ ਇੱਥੇ ਬਹੁਤ ਖਤਰਾ ਕੋਈ ਰਾਤ ਇਹ ਕਾਫੀ 2-3 ਸਾਲ ਹੀ ਹੋ ਗਏ ਪਰੇਸ਼ਾਨੀ ਆਂਦੀ ਲੋਕਾਂ ਨੂੰ ਬਹੁਤ ਜ਼ਿਆਦਾ ਕੋਈ ਖਤਰੇ ਚ ਕੋਈ ਡਿੱਗ ਵੀ ਸਕਦਾ ਰਾਤ ਦੇ ਵੇਲੇ ਕੋਈ ਕਿਦਾਂ ਮਲ ਬਹੁਤ ਜ਼ਿਆਦਾ ਉੱਤੋਂ ਦੀ ਲੋਕ ਵਲ ਕੇ ਤੰਗ ਹੋ ਕੇ ਆਉਂਦੇ ਨੇ ਬਹੁਤ ਜਿਆਦੇ ਇਹਦੇ ਕਾਰਨ ਕਿ ਇਹ ਕਿਰਪਾ ਕਰਕੇ ਇਹਦੇ ਹਾਲ ਥੋੜਾ ਜਿਹਾ ਖਿਆਲ ਦਿੱਤਾ ਜਾਵੇ ਤਾਂ ਪਰ ਬੰਦ ਕੀਤਾ ਜਾਵੇ ਛੜਕਦਾ ਜੀ ਮੇਰਾ ਨਾਮ ਕਾਲਾ ਮਸੀਹ ਆ ਹਾਂਜੀ ਕਿਥੇ ਤੁਹਾਡਾ ਇਥੇ ਰਹਿ ਰਿਹਾ ਸੀ ਸਾਡੀ ਇਥੇ ਪਰਮਾਨੈਂਟ ਰੈਸ਼ ਆ ਮੇਰਾ ਇਹ ਘਰ ਹੈ ਨਜ਼ਦੀਕ ਇਸ ਘਰ ਦੇ ਅੱਗੇ ਇੰਨੀ ਗੰਦਗੀ ਪੈ ਗਈ ਆ ਕਿ ਇਥੇ ਰਹਿਣਾ ਮੁਸ਼ਕਲ ਹੋ ਗਿਆ ਬੱਚੇ ਸਕੂਲ ਵਾਲੇ ਆਉਣ ਜਾਣ ਵਾਲੇ ਜਿਹੜੇ ਆ ਉਹ ਵੀ ਦੁਖੀ ਹੋ ਗਏ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਵੇਖਿਆ ਜਿਹੜੇ ਇਸ ਪਾਣੀ ਦੇ ਵਿੱਚ ਇਸ ਗੰਦਗੀ ਦੇ ਵਿੱਚ ਡਿੱਗ ਕੇ ਤੇ ਆਪਣੇ ਆਪ ਨੂੰ ਬੇਇੱਜ਼ਤੀ ਮਹਿਸੂਸ ਕਰਦੇ ਹੋਏ ਨਿਕਲ ਜਾਂਦੇ ਆ ਜਿਹੜੀ ਮੌਜੂਦਾ ਸਰਕਾਰ ਸੀ ਉਹਨਾਂ ਨੇ ਵੀ ਅੱਜ ਤੱਕ 4 ਸਾਲ ਹੋ ਗਏ ਆ ਉਹਨਾਂ ਨੇ ਵੀ ਨਹੀਂ ਕੁਝ ਕੀਤਾ ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਨਿਕਲੀਆਂ ਇਥੋਂ ਗੁਜ਼ਰੀਆਂ ਨੇ ਉਹਨਾਂ ਨੇ ਵੀ ਇਸ ਸੜਕ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਇਥੋਂ ਦੇ ਲੋਕ ਜਿਹੜੇ ਨੰਗਦੇ ਆ ਜਿਹੜੇ ਬਜ਼ੁਰਗ ਲੋਕ ਆ ਡਿੱਗ ਪੈਂਦੇ ਆ ਉਹ ਆਪਣੇ ਆਪ ਨੂੰ ਇਸ ਤਰ੍ਹਾਂ ਖੜੇ ਨਹੀਂ ਕਰ ਸਕਦੇ ਕਿ ਇਹ ਰਾਸਤੇ ਦੇ ਵਿੱਚ ਐਨੇ ਨੇ ਟੋਏ ਆ ਗੋਡੇ-ਗੋਡੇ ਟੋਏ ਦੋ-ਦੋ ਫੁੱਟ ਦੇ ਟੋਵੇ ਪੈ ਚੁੱਕੇ ਆ ਇਸ ਸੜਕ ਦਾ ਕੋਈ ਵੀ ਅੱਜ ਤੱਕ 24 ਸਾਲਾਂ ਤੋਂ ਸਧਾਰ ਨਹੀਂ ਹੋਇਆ ਅੱਛਾ ਜੀ ਆ ਜਿਹੜਾ ਇੰਨਾ ਪਾਣੀ ਗੋਡੇ-ਗੋਡੇ ਪਾਣੀ ਇਹ ਸਦਾ ਹੀ ਖੜਾ ਰਹਿੰਦਾ ਜੀ ਇਹ ਸਦਾ ਹੀ ਖੜਾ ਰਹਿੰਦਾ ਜੀ ਹਮੇਸ਼ਾ ਇੱਥੇ ਸੀਵਰ ਦਾ ਕਮੇਟੀ ਕਰਦੇ ਜਈ ਸਾਹਿਬ ਲੋਕਾਂ ਨੂੰ ਖੁਦ ਵੀ ਵੇਖੀਏ ਤੇ ਕੋਈ ਕੰਪਲੇਨ ਸੁਣਨ ਵਾਸਤੇ ਕੋਈ ਸੁਧਾਰ ਕਰਨ ਵਾਸਤੇ ਕੋਈ ਨਹੀਂ ਹੈ ਇੱਥੇ ਜੇ ਜਦੋਂ ਤੁਸੀਂ ਕਹਿੰਦੇ ਹੋ ਜਾ ਕੇ ਸੀਵਰੇਜ ਬੋਰਡ ਵਾਲਿਆਂ ਨੂੰ ਫਿਰ ਕੀ ਹੁੰਦੇ ਜਦੋਂ ਸੀਵਰੇਜ ਬੋਰਡ ਵਾਲਿਆਂ ਨੂੰ ਕਹੀਦਾ ਵਾ ਉਹ ਆਣ ਕੇ ਆਪਣਾ ਥੋੜਾ 10 ਮਿੰਟ ਮਿਹਨਤ ਕਰਦੇ ਆ ਕਿਉਂਕਿ ਉਹਨਾਂ ਦੇ ਵਾਸਤੇ ਗੱਲ ਨਹੀਂ ਰਹੀ ਇਥੇ ਕੋਈ ਮਸ਼ੀਨ ਕੋਈ ਇਸ ਤਰ੍ਹਾਂ ਦੀ ਹੋਵੇ ਜਿਹੜਾ ਸੀਵਰ ਨੂੰ ਕਲੀਅਰ ਕਰੇ ਸੀਵਰ ਐਨੇ ਬਲੌਕ ਹੋ ਚੁੱਕਿਆ ਸੀਵਰ 2-2 ਫੁੱਟ ਦੇ ਮਤਲਬ ਕਿ 1-1 ਫੁੱਟ ਦੇ ਸੀਵਰ ਪਾਏ ਹੋਇਆ ਸੀਵਰ ਬਲੌਕਰਸ ਦੀ ਵਜ੍ਹਾ ਨਾਲ ਇਥੇ ਲੋਕ ਪਰੇਸ਼ਾਨ ਆ ਲੋਕਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਗਿਆ ਲੋਕਾਂ ਨੇ ਇਸ ਰਾਸਤੇ ਨੂੰ ਛੱਡ ਦਿੱਤਾ ਆ ਲੋਕ ਹੁਣ ਚਾਹੇ 2 ਕਿਲੋਮੀਟਰ ਚਾਹੇ 3 ਕਿਲੋਮੀਟਰ ਜਿਆਦਾ ਕਿਉਂ ਨਾ ਚੱਲਣਾ ਪਵੇ ਲੋਕਾਂ ਨੇ ਉਸ ਰੂਟ ਦਾ ਨਹੀਂ ਆਪਣਾ ਰਾਸਤਾ ਬਣਾ ਲਿਆ ਅਸੀਂ ਚਾਹੁੰਦੇ ਹਾਂ ਸਰਕਾਰ ਦੇ ਅੱਗੇ ਮੰਗ ਚਾਹੁੰਦੇ ਹਾਂ ਕਿ ਇਹ ਰੋਡ ਨੂੰ ਇਸ ਜਿਹੜੀ ਮੌਜੂਦਾ ਸਰਕਾਰ ਆ ਉਹ ਇਸ ਰੋਡ ਨੂੰ ਮੁਕੰਮਲ ਕਰੇ ਤੇ ਲੋਕਾਂ ਦੀ ਬਾਰ ਵਾਰ ਤੁਸੀਂ ਕਰ ਚੁੱਕੇ ਪਰ ਸੁਣਵਾਈ ਕੋਈ ਨਹੀਂ ਸੁਣਵਾਈ ਤੇ ਅਜ ਤੱਕ ਕਿਸੇ ਦੀ ਨਹੀਂ ਆ ਪਰ ਫਿਰ ਵੀ ਅਸੀਂ ਮੌਜੂਦਾ ਸਰਕਾਰ ਦੇ ਅੱਗੇ ਰਿਕਵੈਸਟ ਕਰਦੇ ਹਾਂ ਸਾਡੀ ਮੰਗ ਹੈ ਕਿ ਇਸ ਇਸ ਰੋਡ ਨੂੰ ਕਲੀਅਰ ਕੀਤਾ ਜਾਵੇ ਜਿਹੜੇ ਕਿ ਲੋਕ ਇੱਥੋਂ ਦੇ ਰਹਿਣ ਵਾਲੇ ਆ ਗੰਦਗੀ ਦੇ ਵਿੱਚ ਜੀ ਰਹੇ ਆ ਬਿਮਾਰੀ ਦਾ ਇੱਥੇ ਕਾਰਨ ਬਣ ਗਿਆ ਵਾ ਤੁਸੀਂ ਵੇਖੋਗੇ ਇਸ ਸੜਕ ਨੂੰ ਇਸ ਸੀਵਰ ਸੀਵਰੇਜ ਨੂੰ ਤੇ ਇਹ ਜੰਦਗੀ ਦਾ ਮਾਹੌਲ ਬਣ ਚੁੱਕਿਆ ਹੈ ਜੋ ਕਿ ਲੋਕਾਂ ਦੇ ਬੱਚੇ ਬਿਮਾਰ ਹੋਣ ਡਿਆ ਲੋਕਾਂ ਨੂੰ ਇੱਥੇ ਸੁਣਵਾਈ ਕੋਈ ਨਹੀਂ ਆ ਜੀ ਮੇਰਾ ਨਾਮ ਸਰਜੀਤ ਸਿੰਘ ਆ ਤੇ ਸਾਡੇ ਬੂਹੇ ਗਾੜੀ ਇੰਤਰਾ ਨਰਕ ਪਿਆ ਬਹੁਤ ਜ਼ਿਆਦਾ ਇਹ ਪਾਣੀ ਮੰਨ ਲਓ ਕਿ ਕਿਤੇ ਹੀ ਅਖ ਦੇ ਦਿਹਾੜੀ ਇੱਕ ਦੋ ਦਿਨ ਕਿਤੇ ਸੁੱਕ ਜੇ ਤੇ ਸੁੱਕ ਜੇ ਤੇ ਨਹੀਂ ਤੇ ਚਤੋਂ ਪੈ ਇੰਤਰਾ ਨਰਕ ਪਿਆ ਰਿੰਦਾ ਮੰਨ ਲਓ ਕਿ ਆਉਂਦੇ ਜਾਂਦੇ ਲੋਕ ਜਿਹੜੇ ਨਾ ਬੜੇ ਪਾਰੇ ਸ਼ਾਨ ਮੰਨ ਲਓ ਕਿ ਵਿੱਚ ਡਿੱਗਦੇ ਵੀ ਆ ਕਈ ਵਾਰੀ ਉਥੋਂ ਸਾਡੇ ਘਰਾਂ ਚੋਂ ਪੈਰ ਧੋ ਕੇ ਜਾਂਦੇ ਹੱਥ ਮੂੰਹ ਧੋ ਕੇ ਜਾਂਦੇ ਨੇ ਤੇ ਮੰਨ ਲਓ ਕਿ ਬਹੁਤ ਜ਼ਿਆਦਾ ਨਰਕਾ ਜੇ ਕੋਈ ਆਉਂਦਾ ਵਾ ਆਉਂਦਾ ਤੇ ਫੇਰਾ ਮਾਰ ਕੇ ਚਲ ਜਾਂਦਾ ਤੇ ਇਹਦਾ ਮੰਨ ਲਓ ਕੋਈ ਸੁਣਵਾਈ ਨਹੀਂ ਹੋਈ ਤੇ ਬਾਕੀ ਇਹ ਵੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਇਹਦਾ ਕੋਈ ਮਸਲਾ ਹੱਲ ਹੋ ਜੇ ਇਹ ਸਾਡਾ ਅੱਜ ਦਾ ਨਹੀਂ ਇਹ ਬੜੇ ਚਿਰ ਤੋਂ ਮੰਨ ਲਓ ਇਹੋ ਹੀ ਪੰਗਾ ਪਿਆ ਤੇ ਮੰਨ ਲਓ ਹੁੰਦਾ ਜਾਂਦਾ ਲੋਕ ਬੜੇ ਪਰੇਸ਼ਾਨ ਹੈ ਲੋਕਾਂ ਨੇ ਜੇਕਰ ਸਕੂਲ ਦੇ ਬੱਚੇ ਖੜਦੇ ਨੇ ਕਈ ਵਾਰੀ ਲੋਕਾਂ ਦੀਆਂ ਬੱਚਿਆਂ ਦੀਆਂ ਵਰਦੀਆਂ ਲੱਗੜ ਜਾਂਦੀਆਂ ਕਈ ਕਵਿਸ਼ ਹੁੰਦਾ ਵਾ ਤੇ ਮੰਨ ਲਓ ਕਈ ਵਾਰੀ ਹੁੰਦਾ ਵਾ ਕਿ ਮੰਨ ਲਓ ਕਿ ਕਿਤੇ ਪਤਾ ਨਹੀਂ 2-2 3-3 ਕਿਲੋਮੀਟਰ ਪਿੱਛੇ ਨੂੰ ਮੁੜ ਜਾਂਦੇ ਬੰਦੇ ਵੇਖ ਕੇ ਵੀ ਇੱਥੇ ਨਰਕ ਦੇ ਵਿੱਚ ਅਸੀਂ ਆਪਣਾ ਬਲਵੇੜ ਕੇ ਜਾਵਾਂਗੇ ਕਿਸੇ ਮੌਕੇ ਕੋਈ ਭੈਣ ਭਰਾ ਕੋ ਰਿਸ਼ਤੇਦਾਰ ਕੋ ਜਾਣ ਡਿਆ ਕੋਈ ਮੰਨ ਲਓ ਪਾਰਟੀ ਤੇ ਜਾਣ ਡਿਆ ਜਾਂ ਕਿਸ ਤਰ੍ਹਾਂ ਦਾ ਉਹ ਡਰਦੇ ਪਿੱਛੇ ਮੁੜ ਜਾਂਦੇ ਕਈਆਂ ਨੂੰ ਮੰਨ ਲਓ ਕਿ ਰਗਣਾ ਲੱਗੀਆਂ ਕਈਆਂ ਡਿੱਗੇ ਇੱਥੇ ਅਸੀਂ ਆਪ ਚੁੱਕਦੇ ਹੁਦ ਸਾਡੇ ਬੂਹੇ ਗਾੜੀ ਮੰਨ ਲਓ ਕਿ ਚੱਕੜ ਨਰਕ ਪਿਆ ਬਹੁਤ ਜ਼ਿਆਦਾ ਹਾਂਜੀ ਇਹ ਬਿਨਾ ਬਾਰਸ਼ ਤੋਂ ਇੰਨਾ ਪਾਣੀ ਜਦੋਂ ਬਾਰਸ਼ ਹੋ ਜਾਂਦੀ ਫਿਰ ਏ ਭਾਜੀ ਜਦੋਂ ਬਾਰਿਸ਼ ਆਉਂਦੀ ਉਹਦੋਂ ਤੇ ਫਿਰ ਕੋਈ ਕਹਿ ਨਹੀਂ ਸਕਦਾ ਤੇ ਫਿਰ ਤੇ ਚਤੋਂ ਪੈਰ ਇਤਰਾ ਹੀ ਕੁਛ ਮੰਨ ਲੋ ਲਾਗੇ ਬੰਨੇ ਵਾਲੇ ਆ ਜਿ ਤਰ੍ਹਾਂ ਪਿਆਲੀ ਵਾਲੇ ਉਹ ਮਿੱਟੀ ਇਧਰੋਂ ਕੱਢ ਕੇ ਆ ਨੂੰ ਕਰ ਦਿੰਦੇ ਨੇ ਵੀ ਸਾਡੀਆਂ ਪੈਲੀਆਂ 'ਚ ਪਾਣੀ ਹੁੰਦਾ ਤੇ ਮੰਨ ਲੋ ਕਿ ਘਰਾਂ ਵਾਲੇ ਕੀ ਕਰਨਾ ਵੇਖੋ ਜੀ ਆ ਗੰਦ ਵਿਆਹ ਸਾਡੇ ਪ੍ਰਾਣੇ ਜਿਹੜੇ ਨਹੀਂ ਹੁੰਦੇ ਵਾਪਸ ਚੱਲ ਜਾਂਦੇ ਉਥੋਂ ਦੇਖ ਕੇ ਹੀ ਤੇ ਜਿਹੜਾ ਹੁੰਦਾ ਡੇਗ ਡੇਗ ਕੇ ਜਾਂਦਾ ਇੱਕਦਮ ਆਪ ਖੁਦ ਡੇਗ ਗਿਆ ਮੋਟਰ ਚਲਦੇ ਨਾਲ ਮੇਰੇ ਨਿਆਣੇ ਪੁੱਤਰੇ ਡੇਗੇ ਤੇ ਦੱਸੋ ਮੈਂ ਕੀ ਕਰ ਸਕਦਾ ਵੇਖੋ ਤੇ ਹੱਲ ਕਰੋ ਦਾ ਮਸਲਾ ਇਸ ਸਾਲ ਨੂੰ ਕਹਿੰਦੇ ਜਈ ਸਾਹਿਬ ਨੂੰ ਕਹਿੰਦੇ ਆ ਕਿ ਉਹ ਫੇਰਾ ਮਾ ਕੇ ਚੱਲ ਜਾਂਦੇ ਆ ਸੀਵਰੇਜ ਬੋਰਡ ਵਾਲਿਆਂ ਨੇ ਉਹ ਨਹੀਂ ਕਦੀ ਕਿਹਾ ਸੀਵਰੇਜ ਬੋਰਡ ਨੂੰ ਕਿਹਾ ਉਹ ਮਾ ਕੇ ਫੇਰਾ ਮਾ ਜਾਂਦੇ ਵਿਚਾਰੇ ਤੇ ਚੱਲ ਜਾਂਦੇ ਆ ਕੋਈ ਹੱਲ ਨਹੀਂ ਹੁੰਦਾ ਕਿਹਨੇ ਸੁਣਵਾਈ ਨਹੀਂ ਨਾ ਨਹੀਂ ਮੇਰਾ ਨਾਮ ਅੰਜੂ ਹੈ ਕਿਹੜਾ ਪਿੰਡ ਜੀ ਲਕਮਾਨੀਆਂ ਆ ਆਦੀ ਇੱਥੇ ਰਿਸ਼ਤੇਦਾਰੀ ਜੇ ਫਤਿਹਗੜ ਤੇ ਜਦੋਂ ਆਈ ਤੇ ਬੜੀ ਪਰੇਸ਼ਾਨੀ ਹੁੰਦੀ ਜੇ ਬੜੀ ਦਿੱਕਤ ਹੁੰਦੀ ਜੇ ਕਈ ਵਾਰੀ ਤਾਂ ਇੱਕ ਦੋ ਵਾਰੀ ਆਪਾਂ ਡੇਗ ਵੀ ਗਏ ਆ ਇੱਥੋਂ ਜਦੋਂ ਆਉਂਦੇ ਰਹੇ ਆ ਤੇ ਸਰਕਾਰ ਨੂੰ ਤਾਂ ਇਹੀ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਏ ਆਨਜਾਨ ਵਿੱਚ ਬੜਾ ਫਰਕ ਜੇ ਬੜੀ ਦਿੱਕਤ ਹੁੰਦੀ ਉਧਰੋਂ ਆਈਏ ਉਧਰ ਵੀ ਰਾਹ ਖਰਾਬ ਜੇ ਇਧਰੋਂ ਆਈਦਾ ਇਧਰ ਵੀ ਰਾਹ ਖਰਾਬ ਜੀ ਤੇ ਸਰਕਾਰ ਵੱਲੋਂ ਇਹ ਹੀ ਬੇਨਤੀ ਹੈ ਕਿ ਪਲੀਜ਼ ਇਹ ਸੜਕ ਬਣ ਜੇ ਤੇ ਚਲੋ ਆਨਜਾਨ ਵਿੱਚ ਦਿੱਕਤ ਨਹੀਂ ਆ ਹੋਏ ਕਿਸੇ ਨੂੰ ਵੀ ਤੇ ਛੋਟੇ ਛੋਟੇ ਬੱਚੇ ਨੇ ਜਿਹੜੇ ਵਿਚਾਰੇ ਗੰਦਕੀ ਵਿੱਚ ਰਹਿੰਦੇ ਇਹ ਮੱਛਰ ਲੱਣ ਨੇ ਕੋਈ ਬਿਮਾਰੀਆਂ ਲਾਗੇ ਲੱਗੀ ਘਰ ਜੀ ਬਿਮਾਰੀਆਂ ਵੀ ਲੱਗ ਸਕਦੀਆਂ ਨੇ ਤੇ ਉਹ ਫਿਰ ਇਹ ਕਿ ਬੱਚੇ ਗੰਦੇ ਪੈਰ ਲੈ ਕੇ ਵਿੱਚ ਹੱਥ ਮਾਰਦੇ ਨੇ ਜਿੱਦਾਂ ਵੀ ਕੋਈ ਲੰਘਦੇ ਨੇ ਬੱਚੇ ਤੇ ਫਿਰ ਬਿਮਾਰੀਆਂ ਦਾ ਵੀ ਡਰ ਜੇ ਇੱਕ ਬੜੀ ਪਰੇਸ਼ਾਨੀ ਆਂ ਜਾਣ ਵਾਲਿਆਂ ਨੂੰ ਵੀ ਬੜੀ ਦਿੱਕਤ ਹੁੰਦੀ ਜੇ ਤੇ ਜਿਹੜੇ ਲਾਗੇ ਲਾਗੇ ਘਰ ਨੇ ਉਹਨਾਂ ਨੂੰ ਵੀ ਬੜੀ ਦਿੱਕਤ ਜੇ ਮੇਰਾ ਨਾਂ ਵਿਕੀ ਮਸੀ ਹੈ ਜੀ ਹਾਂ ਜੀ ਆ ਮੰਦਾ ਹਾਲ ਆ ਆ ਪਾਣੀ ਨੂੰ 3 ਮਹੀਨੇ ਹੋ ਗਏ ਆ ਇਦਾਂ ਹੀ ਆ ਛੜਕਤੇ ਭਾਜੀ ਅਚਾ ਲਗਾਤਾਰ ਲਗਾਤਾਰ ਇਹ ਸਰ ਕਮੇਟੀ ਵਾਲੇ ਆਉਂਦੇ ਆ ਤੇ 10 ਕੁ ਮਿੰਟ ਲੱਗਦੇ ਆ ਸੀਵਰ ਦੇ ਵਿੱਚ ਤੇ ਮੁੜ ਕੇ ਫੇਰ ਉਦਾਂ ਦਾ ਉਦਾਂ ਹੀ ਰਹਿ ਜਾਂਦੇ ਕਮੇਟੀ ਵਾਲੇ ਸੀਵਰੇਜ ਬੋਰਡ ਦਾ ਮਸਲਾ ਹੁੰਦੇ ਆ ਹਾਂ ਜੀ ਹਾਂ ਜੀ ਆਉਂਦੇ ਆ ਨਹੀਂ ਗੱਲ ਬੰਦੀ ਕਦੀ ਪੈਲੀ ਨੂੰ ਪਾਣੀ ਵੜ ਜਾਂਦੇ ਕਦੀ ਕਬਰਾਂ ਨੂੰ ਪਾਣੀ ਵਾਢੀ ਕੇ ਜਾਂਦੇ ਆ ਤੇ ਮਹੀਨਾ ਪਾਰੇ ਪਾਣੀ ਇਦਾਂ ਹੀ ਖਲੋਂਦਾ ਰਹਿੰਦਾ ਤਿੰਨ ਤਿੰਨ ਮਹੀਨੇ ਚਾਰ ਚਾਰ ਮਹੀਨੇ ਤੇ ਤੁਹਾਡਾ ਆਉਣਾ ਜਾਣਾ ਕਿਸ ਤਰ੍ਹਾਂ ਆਉਣਾ ਜਾਣਾ ਪਾਣੀ ਦੇ ਵਿੱਚੋਂ ਗੰਦੇ ਪੈਰ ਪਾਣੀ ਥਾਣੇ ਲੰਘ ਕੇ ਜਾਣਾ ਪਿੰਦਾ ਵਾ ਤੇ ਰਾਤ ਭਰਾਤ ਇੱਥੇ ਲਾਈਟਾਂ ਵੀ ਨਹੀਂ ਆਵੇ ਲਾਈਟ ਨਹੀਂ ਜਗਦੀ ਲਾਈਟ ਵੀ ਨਹੀਂ ਜਗਦੀ ਕਿਸ ਤਰ੍ਹਾਂ ਇਸ ਮੁਹੱਲੇ ਦੇ ਵਿੱਚ ਸਿਰਫ ਉਹ ਦੋ ਤਿੰਨ ਲਾਈਟਾਂ ਜਗਦੀਆਂ ਬਾਕੀ ਸਾਰੇ ਬੰਦਾ ਹਾੜੀ ਇਹ ਇਹ ਮੋਬਾਈਲਾਂ ਦੀ ਲਾਈਟਾਂ ਨਾਲ ਮੋਟਰਸਾਈਕਲ ਦੀ ਲਾਈਟਾਂ ਨਾਲ ਨਿਕਲਦੇ ਆ ਕਰਦੇ ਮੋਟਰਸਾਈਕਲ ਧਾਣੀ ਮੋਬਾਈਲ ਦੀ ਲਾਈਟ ਨਾਲ ਚਾਹੇ ਮੋਟਰਸਾਈਕਲ ਦੀ ਲਾਈਟ ਨਾਲ ਨਿਕਲਦੇ ਆ